ਮੈਂ ਪਾਲਿਆ ਦੁੱਧ ਪਿਆ ਕੇ ਵੇ, ਤੂੰ ਕੀ ਕਰਜ਼ ਉਤਾਰੇਗਾ? ਮੈਨੂੰ ਪੁੱਤ ਨਰਦਈਆ ਇੰਝ ਲੱਗਦਾ ਵੇ ਬਿਨ ਪਾਣੀ ਤੋਂ ਮਾਰੇਗਾ। ਮੈਨੂੰ ਪੁੱਤ ਨਰਦਈਆ ਇੰਝ ਲੱਗਦਾ ਵੇ ਬਿਨ ਪਾਣੀ ਤੋਂ ਮਾਰੇਗਾ।
ਧਿਆਨ ਨਾਲ ਸੁਣਿਓ, ਇਹੀ ਲਾਈਨਾਂ ਦੁਬਾਰੇ ਸੁਣ ਲਿਓ, ਦੁਬਾਰੇ ਸੁਣਿਓ, ਥੋੜਾ ਧਿਆਨ ਨਾਲ ਸੁਣੋ ਸਾਰੀ।
ਪੁੱਤਰਾ ਵੇ ਮੈਂ ਮਾਂ ਤੇਰੀ, ਬੇਕਦਰੀ ਨਾ ਕਰ ਪੁੱਤ ਮੇਰੀ। ਮੈਂ ਪਾਲਿਆ ਦੁੱਧ ਪਿਆ ਕੇ ਵੇ, ਮੈਂ ਪਾਲਿਆ ਦੁੱਧ ਪਿਆ ਕੇ ਵੇ, ਦੱਸ ਤੂੰ ਕੀ ਕਰਜ਼ ਉਤਾਰੇਗਾ? ਮੈਨੂੰ ਪੁੱਤ ਨਰਦਈਆ ਇੰਝ ਲੱਗਦਾ ਵੇ ਮੈਨੂੰ ਬਿਨ ਪਾਣੀ ਤੋਂ ਮਾਰੇਗਾ। ਮੈਨੂੰ ਪੁੱਤ ਨਰਦਈਆ ਇੰਝ ਲੱਗਦਾ ਬਿਨ ਪਾਣੀ ਤੋਂ ਮਾਰੇਗਾ। ਜਦ ਤੂੰ ਹੋਇਆ ਨਹੀਂ ਸੀ ਮੇਰੇ, ਲੱਖਾਂ ਪੀਰ ਮਨਾਏ ਮੈਂ। ਜਦ ਤੂੰ ਹੋਇਆ ਨਹੀਂ ਸੀ ਮੇਰੇ, ਲੱਖਾਂ ਪੀਰ ਮਨਾਏ ਮੈਂ। ਖੂਹਾਂ ਦੇ ਵਿੱਚ ਤਾਣੇ ਤਣ ਕੇ ਵੇ ਲੱਖਾਂ ਜੋਗ ਕਮਾਏ ਮੈਂ। ਖੂਹਾਂ ਦੇ ਵਿੱਚ ਤਾਣੇ ਤਣ ਕੇ ਲੱਖਾਂ ਜੋਗ ਕਮਾਏ ਮੈਂ। ਮੰਗਤਾ ਮੰਗ ਮੰਗ ਝੋਲੀ ਪਵਾਇਆ, ਵੀ ਤੂੰ ਤਪਦਾ ਗਿਰਦਾ ਠਾਰੇਗਾ। ਮੈਨੂੰ ਪੁੱਤ ਨਰਦਈਆ ਇੰਝ ਲੱਗਦਾ ਵੇ ਬਿਨ ਪਾਣੀ ਤੋਂ ਮਾਰੇਗਾ। ਮੈਨੂੰ ਪੁੱਤ ਨਰਦਈਆ ਇੰਝ ਲੱਗਦਾ ਵੇ ਬਿਨ ਪਾਣੀ ਤੋਂ ਮਾਰੇਗਾ।
ਮੈਨੂੰ ਪੁੱਤ ਨਰਦਈਆ ਇੰਜ ਲੱਗਦਾ ਹੈ ਤੂੰ ਬਿਨ ਪਾਣੀ ਤੋਂ ਮਾਰੇਗਾ। ਇਹ ਕਵਿਤਾ ਅੱਜ ਦੇ ਹਾਲਾਤਾਂ ਨੂੰ ਬਿਆਨ ਕਰਦੀ ਹੈ। ਮੈਨੂੰ ਇੱਕ ਵਾਰੀ ਇੱਕ ਇਲਾਕੇ 'ਚ ਕਿਸੇ ਨੇ ਕੀਰਤਨ ਕਰਨ ਤੋਂ ਬਾਅਦ ਕਿਹਾ ਸੀ, ਮੈਨੂੰ ਕਹਿੰਦਾ ਜੀ ਤੁਸੀਂ ਮਾਂ ਦੀ ਗੱਲ ਕੀਤੀ ਹੈ, ਪਰ ਕਹਿੰਦਾ ਲੋਕ ਬਹੁਤ ਸਿਆਣੇ ਨੇ ਪਰ ਇੰਨੇ ਕਮਲੇ ਨਹੀਂ। ਮੈਂ ਉਸ ਬਾਈ ਨੂੰ ਇੱਕ ਗੱਲ ਕਹੀ ਸੀ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ, ਮੈਨੂੰ ਕੀਰਤਨ ਤੋਂ ਬਾਅਦ ਪਤਾ ਕੀ ਆਖਦਾ, ਕਹਿਣ ਲੱਗਾ ਇੰਨਾ ਨਹੀਂ ਮਾੜਾ ਹੋ ਰਿਹਾ ਜਿੰਨਾ ਕਈ ਵਾਰੀ ਆਪਾਂ ਦੱਸ ਦਿੰਦੇ ਆ। ਮੈਂ ਉਹਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਤੂੰ ਮੇਰੇ ਨਾਲ ਚੱਲ, ਕਦੇ ਪਟਿਆਲੇ ਦੇ ਉਧਰ ਨੇੜੇ ਲਸ਼ਕਾਣੀ ਪਿੰਡ ਹੈ, ਉਹ ਵੀਰ ਤੋਂ ਪੁੱਛ ਕੇ ਵੇਖੀ, ਕਦੇ ਸੁਪਨਿਆਂ ਦੇ ਘਰ ਜਾਈਂ, ਨਿਆਸਰਿਆਂ ਦਾ ਆਸਰੇ ਘਰ ਜਾਈਂ, ਸੁਪਨਿਆਂ ਦਾ ਘਰ ਪਿੰਡ ਹਸਨਪੁਰ ਲੁਧਿਆਣਾ ਦੇ ਕੋਲ ਜਿਹੜਾ ਪੈਂਦਾ ਵੀਰ ਮਿੰਟੂ, ਉੱਥੇ ਜਾ ਕੇ ਕਦੇ ਵੇਖੀ ਕਿੰਨੀਆਂ ਮਾਵਾਂ ਨੇ ਜਿਨ੍ਹਾਂ ਦੇ ਪੁੱਤ ਹਾਲੇ ਜਿਉਂਦੇ ਨੇ। ਜੱਜ ਹੈ ਪੁੱਤ, ਕਿਸੇ ਦਾ ਪੁੱਤ ਵਕੀਲ ਹੈ, ਪਰ ਮਾਂ ਬਿਰਧ ਆਸ਼ਰਮ 'ਚ, ਮਾਂ ਉੱਥੇ ਰੁਲਦੀ ਹੈ। ਮੈਂ ਕਿਹਾ ਤੂੰ ਜਾ ਕੇ ਆਈ ਨਾ ਕਦੇ ਵੇਖ ਕੇ ਆਈ। ਇਹ ਸੱਚ ਹੈ ਕਿ ਇਦਾਂ ਦੇ ਲੋਕ ਅੱਜ ਵੀ ਜਿਹੜੇ ਪੜ੍ਹੇ ਲਿਖੇ ਚੰਗੇ ਚੰਗੇ ਘਰਾਂ ਦੀਆਂ ਬੀਬੀਆਂ ਜਿਹੜੀਆਂ ਨੇ ਅੱਜ ਬਿਰਧ ਆਸ਼ਰਮਾਂ 'ਚ ਨੇ। ਫਤਿਹਾਬਾਦ ਤੋਂ ਸਿਰਸਾ ਜਾਂਦੇ ਆ, ਡਿੰਗ ਆਉਂਦਾ ਹੈ, ਡਿੰਗ ਰੋਡ।